ਫਿਲੌਰ ਇਲਾਕੇ ਵਿੱਚ ਲੁਟੇਰਿਆਂ ਦਾ ਬੋਲਬਾਲਾ ਹੈ ਤੇ ਲੁਟੇਰੇ ਬੇਖੌਫ ਹੋ ਕੇ ਲੁੱਟ ਦੀ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਲੁੱਟ ਖੋਹ ਦਾ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਬੱਸ ਸਟੈਂਡ ਫਿਲੌਰ ਵਿਖੇ, ਜਿੱਥੇ ਕਿ ਲੁਧਿਆਣਾ ਜਾਣ ਲਈ ਬੱਸ ਦੀ ਉਡੀਕ ਕਰ ਰਹੇ ਬੱਸ ਕੰਡਕਟਰ ਕੋਲੋਂ ਮੋਟਰਸਾਈਕਲ ਸਵਾਰ ਲੁਟੇਰੇ ਪੈਸਿਆਂ ਨਾਲ ਭਰਿਆ ਬੈਗ ਖੋਹ ਕੇ ਫਰਾਰ ਹੋ ਗਏ। ਜ਼ਿਕਰਯੋਗ ਹੈ ਕਿ ਪੀੜਤ ਕੰਡਕਟਰ ਸਵੇਰੇ 6 ਵਜੇ ਦੇ ਕਰੀਬ ਜਲੰਧਰ ਤੋਂ ਲੁਧਿਆਣਾ ਵਾਲੀ ਸਾਈਡ ਬੱਸ ਦੀ ਉਡੀਕ ਕਰ ਰਿਹਾ ਸੀ ਕਿ ਮੋਟਰਸਾਈਕਲ ਸਵਾਰ ਦੋ ਲੁਟੇਰੇ ਉਸ ਦਾ ਪੈਸਿਆਂ ਨਾਲ ਭਰਿਆ ਬੈਗ ਖੋਹ ਕੇ ਫਰਾਰ ਹੋ ਗਏ। ਪੀੜਤ ਵਿਅਕਤੀ ਮੁਤਾਬਕ ਉਸ ਨੇ ਵਾਰਦਾਤ ਤੋਂ ਬਾਅਦ ਬਹੁਤ ਰੌਲਾ ਪਾਇਆ, ਪਰ ਕੋਈ ਵੀ ਉਸ ਦੀ ਮਦਦ ਲਈ ਅੱਗੇ ਨਹੀਂ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਹੀ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਟਿੰਕੂ ਨਾਮ ਹੈ ਮੇਰਾ।
ਹਾਂਜੀ।
ਇੱਥੇ ਇੱਕ ਕੰਡਕਟਰ ਦਾ ਬੈਗ ਲੁੱਟ ਹੋ ਗਿਆ ਸਵੇਰੇ 6 ਵਜੇ।
ਹਾਂਜੀ।
ਕੰਡਕਟਰ ਡਰਾਈਵਰ ਸੇਫ ਨਹੀਂ ਹੈ।
ਸੇਫ ਨਹੀਂ ਹੈਗੇ?
ਸੇਫ ਨਹੀਂ ਹੈ।
ਕੀ ਜਿਹੜੀ ਲੁੱਟਾਂ ਖੋਹਾਂ ਵਾਰਦਾਤ ਵੱਧ ਰਹੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਸਰਕਾਰ ਨੂੰ ਡਿਪੈਂਡਡ ਹੈ, ਸਰਕਾਰ ਜੇ ਪੁਲਿਸ ਨੂੰ ਵੈਰੀਫਾਈ ਕਰੇ ਤਾਂ ਚਲੋ।
ਜਿਹੜੇ ਲੁੱਟਾਂ ਖੋਹਾਂ ਵਾਲੇ, ਉਹਨਾਂ ਤੇ ਨੱਥ ਪਾਈ ਜਾਵੇ।
ਨੱਥ ਪਾਈ ਜਾਵੇ।
ਇਹ ਤੁਸੀਂ ਜਿੱਦਾਂ ਰੂਟੀਨ ਨਾਲ ਡੇਲੀ ਜਾਂਦੇ ਆ, ਕਿ ਤੁਹਾਨੂੰ ਵੀ ਇੱਦਾਂ ਖਤਰਾ?
ਹਾਂਜੀ, ਖਤਰਾ ਸਾਰਿਆਂ ਨੂੰ ਖਤਰਾ ਜੀ, ਕਿਉਂਕਿ ਸਾਡੇ ਬੈਗ ਤੇ ਸਾਰਿਆਂ ਦਾ ਧਿਆਨ ਹੁੰਦਾ ਹੈ। ਸਾਡਾ ਬੈਗ ਉੱਦਾਂ ਹੀ ਖਾਲੀ ਹੋਵੇ ਤਾਂ।
ਤੁਸੀਂ ਕਿੱਥੋਂ ਕਿੱਥੇ ਜਾ ਰਹੇ ਹੋ?
ਅਸੀਂ ਪਟਿਆਲੇ ਜਾ ਰਹੇ ਹਾਂ।
ਕੀ ਨਾਂ ਆ ਤੁਹਾਡਾ ਤੇ ਇੱਕ ਮੈਟਰ ਹੋਇਆ ਖੋਹ ਦਾ, ਕੀ ਕਹਿਣਾ ਚਾਹੁੰਦੇ, ਕੀ ਨਾਂ ਤੁਹਾਡਾ?
ਮੈਂ ਏਸੀ ਜੈਗਪਾਲ, ਥਾਣਾ ਫਿਲੌਰ। ਤੇ ਇੱਕ ਇੱਥੇ ਕੋਈ ਸੂਚਨਾ ਮਿਲੀ ਆ, ਕੋਈ ਬੱਸ ਵਾਲੇ ਕੋ ਕੋਈ ਝੋਲਾ ਝਾਲਾ ਖੋਹ ਕੇ ਅਨਨੋਨ ਬੰਦੇ ਲੈ ਗਏ ਆ।
ਹਾਂਜੀ।
ਬਾਕੀ ਤਸਦੀਕ ਕਰ ਰਹੇ ਆ, ਜੋ ਕੋਈ ਗੱਲਬਾਤ ਹੋਊਗੀ ਆਪ ਜੋ ਸਾਹਮਣੇ ਆਊਗੀ ਉਹ ਆਪਾਂ ਕਾਰਵਾਈ ਕਰਾਂਗੇ।
ਅੱਛਾ, ਕਿਹੜੇ ਬੱਸ ਸਟੈਂਡ ਤੇ ਹੋਈ ਲੁਧਿਆਣਾ?
ਇਹ ਲੁਧਿਆਣੇ ਵਾਲੇ ਬੱਸ ਸਟੈਂਡ ਤੇ।
ਓਕੇ, ਕਿਆ ਤਫਤੀਸ਼ ਕਰ ਰਹੇ ਕੀ ਹੋਇਆ?
ਹਾਂ, ਉਹ ਤਫਤੀਸ਼ ਕਰ ਰਹੇ ਆ, ਜੇ ਕੋਈ ਗੱਲਬਾਤ ਸਾਹਮਣੇ ਆਈ ਤਾਂ ਕੋਈ ਕਾਰਵਾਈ ਕਰਾਂਗੇ।
ਕੋਈ ਉੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਆ?
ਨਹੀਂ, ਉੱਥੇ ਕੋਈ ਇਦਾਂ ਦੀ ਕੋਈ ਹੈ ਨਹੀਂ ਕੋਈ ਕੈਮਰੇ ਦੀ।
ਅੱਛਾ, ਜਾਂਚ ਕਰ ਰਹੇ ਹਨ।
ਹਾਂਜੀ।